ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆਂ ਜੀ ਹਰਚੋਵਾਲ ਤੋਂ ਬਾਬਾ ਰੋਡਾ ਜੀ, ਠੀਕ ਹੈ ਜੀ। ਇੱਧਰ ਸਾਡੇ ਵੀਰ ਸੁੱਖਾ ਵੀਰ, ਉੱਧਰ ਸਾਡੇ ਜੱਸਾ ਭਾਜੀ, ਇੱਧਰ ਸਾਡੇ ਭਾਜੀ ਪ੍ਰਵੀਨ ਭਾਜੀ, ਇਹ ਵੀ ਭੇੜ ਪੱਤਣ ਤੋਂ ਨੇ, ਠੀਕ ਹੈ ਜੀ। ਤੇ ਅੱਜ ਆਪਾਂ ਚੱਲੇ ਆਂ ਜੀ, ਬਾਕੀ ਤੁਹਾਨੂੰ ਅੱਜ ਪੂਰੀ ਰੌਣਕ ਮੇਲਾ ਵਿਖਾਲਦੇ ਉੱਥੇ ਜਾ ਕੇ। ਤੇ ਇੱਥੇ ਭਾਜੀ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ ਨੇ ਤੇ ਭਾਜੀ ਅੱਜ ਚੱਲੇ ਨੇ ਪ੍ਰਸ਼ਾਦ ਚੜ੍ਹਾਉਣ, ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਉੱਥੇ ਜਾ ਕੇ, ਤੁਹਾਨੂੰ ਪੂਰਾ ਵਿਖਾਉਂਦੇ ਆਂ ਮਾਹੌਲ ਚਾਲ ਕਿੱਦਾਂ ਦਾ, ਠੀਕ ਹੈ ਜੀ। ਹਾਂਜੀ ਜੀ, ਆਪਾਂ ਪਹੁੰਚ ਗਏ ਹਾਂ ਜੀ ਬਟਾਲੇ ਸ਼ਹਿਰ ਬਾਈਪਾਸ ਜਲੰਧਰ ਤੇ, ਜਲੰਧਰ ਬਾਈਪਾਸ ਤੇ। ਤੇ ਭਾਈ ਨੂੰ ਦਿਲ ਕਰ ਗਿਆ ਰੋਹ ਪੀਣ ਦਾ, ਤੇ ਆਪਾਂ ਲੱਗੇ ਹੁਣ ਰੋਹ ਪੀਣ, ਠੀਕ ਹੈ ਜੀ। ਤੇ ਬਾਕੀ ਹੁਣ ਪਹੁੰਚਣ ਵਾਲੇ ਆ, ਬਸ ਇੱਕ ਕੋਈ ਅੱਧਾ ਪੌਣਾ ਘੰਟਾ ਲੱਗਣਾ ਨੂੰ ਜਾਣ ਲੱਗੇ ਆ। ਤੇ ਬਾਕੀ ਇੱਧਰ ਸਾਡੇ ਅੰਕਲ ਜੀ ਬੈਠੇ ਨੇ, ਇਹ ਪਹਿਲਾਂ ਆਏ ਨਹੀਂ ਵੀਡੀਓ ਦੇ ਵਿੱਚ, ਤੇ ਆਪਾਂ ਇਹਨਾਂ ਨੂੰ ਲੈ ਲਿਆ ਹੁਣ ਨਾਲ, ਠੀਕ ਹੈ ਜੀ। ਤੇ ਲੋਕ ਬਾਕੀ ਤੁਹਾਨੂੰ ਦੱਸਿਆ ਜਿੱਦਾਂ ਕਿ ਧੰਨ ਧੰਨ ਬਾਬਾ ਰੋਡਾ ਜੀ, ਉੱਥੇ ਸਾਰੇ ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਤੇ ਲੋਕ ਉੱਥੇ ਪ੍ਰਸ਼ਾਦ ਚੜ੍ਹਾਉਣ ਜਾਂਦੇ ਆ, ਠੀਕ ਹੈ ਜੀ, ਠੀਕ ਹੈ ਜੀ। ਤੇ ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਪੂਰੀ ਵੇਖਿਓ, ਠੀਕ ਹੈ ਜੀ। ਤੇ ਭਾਈ ਨੂੰ ਪਿਆਉਂਦੇ ਆ ਰੋਹ ਤੇ ਫੇਰ ਆਪਾਂ ਚਾਲੇ ਪਾਉਂਦੇ ਆ, ਠੀਕ ਹੈ ਜੀ। ਚਲੋ ਠੀਕ ਹੈ ਜੀ। ਆਪਾਂ ਖਲੋਤੇ ਆਂ ਜੀ ਜਲੰਧਰ ਬਾਈਪਾਸ ਤੇ ਬਟਾਲਾ। ਇੱਥੇ ਭਾਜੀ ਕਰਾਉਣ ਲੱਗੇ ਆ ਰੋਹ, ਕਹਿੰਦੇ ਰੋਹ ਦਾ ਦਿਲ ਕਰ ਗਿਆ ਭਾਜੀ ਦਾ, ਹੁਣ ਆਪਾਂ ਪੀਵਾਂਗੇ ਰੋਹ। ਭਾਜੀ ਕਹਿੰਦੇ ਰੋਹ ਦੇ ਵਿੱਚ ਨਾ ਅਦਰਕ ਪਾ ਕੇ ਪੀਣਾ ਚਾਹੀਦਾ, ਨਾ ਨਿੰਬੂ ਪਾ ਕੇ ਪੀਣਾ ਚਾਹੀਦਾ। ਲੱਗੀ ਸਮਝ?
ਆਪਦੇ ਮੂੰਹ ਦੇ ਸਵਾਦ ਦਾ।
ਭਾਜੀ, ਕਿੰਨੇ ਦਾ ਗਲਾਸ ਜੇ?
20 ਰੁਪਏ ਦਾ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਤੇ ਇੱਥੇ ਭਾਜੀ ਨੇ ਲਾਇਆ ਵੇਲਣਾ, ਸਾਹਮਣੇ ਵੇਖ ਸਕਦੇ ਜੇ।
ਮਾਝੇ ਦਾ। 85 ਦੇ ਗੰਨੇ ਦਾ ਜੂਸ ਹੈ ਜੀ।
85 ਦੇ, ਠੀਕ।
ਅੰਦਰ ਪਾ ਕੇ। ਨਾਲ ਬਾਬੇ ਰੋਡੇ ਦਾ ਪ੍ਰਸ਼ਾਦ ਵੀ ਹੈ।
ਠੀਕ ਹੈ, ਠੀਕ ਹੈ। ਬਾਕੀ ਵੇਖ ਲਓ, ਹਾਸਾ ਮਖੌਲ ਚੱਲਣ ਡਿਆ ਸਾਡਾ। ਠੀਕ ਹੈ। ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਅਲੀਵਾਲ ਰੋਡ ਤੇ ਜੀ। ਅਸੀਂ ਆਏ ਆਂ ਬਟਾਲੇ ਤੋਂ ਬਾਹਰ ਬਾਹਰ ਬਾਈਪਾਸ ਜਲੰਧਰ, ਠੀਕ ਹੈ ਜੀ। ਭਾਜੀ ਚਲਾਉਣ ਡੇ ਤੇ ਵੀਡੀਓ ਗੇਮ। ਗੱਡੀ ਚੱਲਣ ਡਈ ਵੀਡੀਓ ਗੇਮ ਵਾਂਗੂ ਅੱਜ। ਬਾਕੀ ਰੋਡ ਦਾ ਕੰਮ ਚੱਲਣ ਡਿਆ ਜੀ, ਗਿੱਟੀ ਗੁੱਟੀ ਪਾਈ ਹੈ। ਵਾਕਿਆ ਰੋਡ ਬੜਾ ਗੰਦਾ ਸੀ, ਚਲੋ ਬਣ ਜਾਏਗਾ ਹੁਣ। ਪਾਣੀ ਬੜਾ ਖਲੋਂਦਾ ਇੱਥੇ।
ਇਹ ਆਮ ਆਦਮੀ ਪਾਰਟੀ।
ਸਰਕਾਰ ਬਣਾ ਰਹੀ ਜੀ, ਬਹੁਤ ਵਧੀਆ ਕੰਮ ਕਰ ਰਹੀ ਹੈ। ਮੈਂ ਕਿਹਾ ਮੈਂ ਕਿਸੇ ਉੱਤੇ ਥੋੜਾ ਚੜ੍ਹਾਤੀ ਆ। ਕੋਈ ਹੁੰਦਾ ਕਿਸੇ ਦਾ, ਕੋਈ ਧਾਰ ਕੱਢਦਾ ਹੋਵੇ ਨਾ, ਉਹਦਾ ਹੱਥ ਨਹੀਂ ਪਸੰਦ ਹੁੰਦਾ।
ਨਹੀਂ, ਤੂੰ ਧਾਰ ਨਾ ਕੱਢ, ਤੂੰ ਸਮਾਨ ਨਹੀਂ ਜਾਣ ਦੇ ਜਗ੍ਹਾ।
ਸਮਾਨ ਨਹੀਂ।
ਥਣ ਲੰਮੀ ਆ।
ਜੀ, ਅਲੀਵਾਲ। ਭਾਜੀ, ਇੱਥੇ ਇੱਕ ਚੱਕੀ ਚੱਲਦੀ ਏ ਪਾਣੀ ਨਾਲ, ਹੈਗੀ ਇੱਥੇ ਕਹਿੰਦੇ?
ਹੈਗੀ, ਹੈਗੀ।
ਹਨਾ?
ਘਰਾਟ। ਘਰਾਟ। ਇਹ ਸਰਦਾਰ ਬਲਬੀਰ ਸਿੰਘ ਪੰਨੂ, ਆਨਸਰ ਚੇਅਰਮੈਨ ਪੰਜਾਬ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਦਿਹਾਤੀ, ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਪਹੁੰਚ ਗਏ। ਇਸ ਟਾਈਮ ਅਸੀਂ ਆ ਗਏ ਹਾਂ ਪੁਲ ਤੇ ਜੀ। ਉਹ ਮੋਨੂ ਚਿਕਨ ਕਾਰਨਰ ਹੈ ਜੀ।
ਉਹੀ ਹੈ।
ਜਿਹਦੇ ਕੋਲ ਦੇਸੀ ਮੁਰਗੇ ਵੀ ਹੈ ਜੀ। ਕੋਈ ਟਾਈਮ ਨਾਲ ਆਈਏ ਨੇ।
ਲਓ ਜੀ।
ਬਰਗਰ ਕਿੰਗ में ਮਿਲੇ।
ਹਾਂਜੀ ਜੀ, ਆਪਾਂ ਪਹੁੰਚ ਗਏ ਹਾਂ ਜੀ ਧੰਨ ਧੰਨ ਬਾਬਾ ਰੋਡਾ ਸ਼ਾਹ ਜੀ। ਤੇ ਯਾਨੀ ਕਿ ਇਹ ਪੈਂਦੇ ਨੇ ਆਪਣੇ ਭੋਮਾ ਪਿੰਡ, ਮਜੀਠਾ ਰੋਡ, ਫਤਿਹਗੜ੍ਹ ਚੂੜੀਆਂ ਦੇ ਸੈਂਟਰ ਦੇ ਵਿੱਚ ਨੇ, ਅੰਮ੍ਰਿਤਸਰ ਡਿਸਟ੍ਰਿਕਟ ਹੈ ਜੀ। ਠੀਕ ਹੈ ਜੀ, ਤੇ ਇਹਦਾ ਇਤਿਹਾਸ ਇਹ ਹੈ ਕਿ ਇੱਥੇ ਇੱਕ ਬੰਦਾ ਸੀ, ਉਹਦੇ ਘਰ ਪੈਲੀ ਬੰਨਾ ਪੈਸਾ ਬਹੁਤ ਸੀ ਤੇ ਯਾਨੀ ਕਿ ਇੱਕ ਸਿਰਫ ਪੁੱਤਰ ਦੀ ਕਮੀ ਸੀ। ਤੇ ਉਹ ਇੱਥੇ ਪਹੁੰਚੇ ਸੀ ਤੇ ਬਾਬਾ ਰੋਡਾ ਸ਼ਾਹ ਜੀ ਦੀ ਜਗ੍ਹਾ ਤੇ, ਤੇ ਉਹਨਾਂ ਨੇ ਯਾਨੀ ਕਿ ਅਰਦਾਸ ਬੇਨਤੀ ਕੀਤੀ ਤੇ ਉਹਦੇ ਬਾਅਦ ਉਹਨਾਂ ਨੇ ਆਸ਼ੀਰਵਾਦ ਲਿਆ ਤੇ ਉਹਨਾਂ ਘਰ ਇੱਕ ਪੁੱਤਰ ਹੋਇਆ। ਪੁੱਤਰ ਹੋਣ ਤੋਂ ਬਾਅਦ ਫਿਰ ਉਹ ਇੱਥੇ ਮੱਥਾ ਟੇਕਣ ਆਏ ਦੁਬਾਰਾ। ਫਿਰ ਉਹਨਾਂ ਨੇ ਆਖਿਆ ਵੀ ਮੈਂ ਤੁਹਾਡੀ ਹੁਣ ਦੱਸੋ ਕੀ ਸੇਵਾ ਕਰ ਸਕਦਾ, ਪੈਸਾ ਚਾਹੀਦਾ ਕਿ ਤੁਹਾਨੂੰ ਪੈਲੀ ਬੰਨਾ ਚਾਹੀਦਾ, ਕੀ ਚਾਹੀਦਾ ਦੱਸੋ ਜੋ ਮੇਰੇ ਲਾਇਕ ਆ। ਫਿਰ ਉਹਨਾਂ ਨੇ ਆਖਿਆ ਵੀ ਤੁਸੀਂ ਇਹ ਕੰਮ ਕਰੋ, ਜਿੰਨੇ ਸਾਡੇ ਸ਼ਰਧਾਲੂ ਆਏ ਨੇ, ਤੁਸੀਂ ਇਹਨਾਂ ਨੂੰ ਦਾਰੂ ਪਿਆਉਣੀ ਆ, ਸ਼ਰਾਬ ਪਿਆਉਣੀ ਆ। ਚਲੋ ਠੀਕ ਹੈ ਜੀ, ਉਹਨਾਂ ਨੇ ਚਲੋ ਉਹਨਾਂ ਦੀ ਗੱਲ ਸੁਣੀ ਤੇ ਚਲੋ ਉਹਨਾਂ ਨੇ ਉਹਨਾਂ ਦੀ ਇੱਛਾ ਪੂਰੀ ਕੀਤੀ, ਜਿੰਨੇ ਸ਼ਰਧਾਲੂ ਉਹਨਾਂ ਨੂੰ ਸ਼ਰਾਬ ਪਿਆਈ। ਯਾਨੀ ਕਿ ਉਹਦੇ ਬਾਅਦ ਯਾਨੀ ਕਿ ਇਹ ਇੱਕ ਰੀਤ ਚੱਲ ਗਈ, ਯਾਨੀ ਕਿ ਰੀਤ ਕੀ, ਇਹ ਸੱਚਾਈ ਆ ਕਿ ਇਹ ਇਤਿਹਾਸਿਕ ਜਗ੍ਹਾ ਵਾ। ਤੇ ਉਹਨਾਂ ਨੇ ਵੀ ਸਾਰਿਆਂ ਨੂੰ ਯਾਨੀ ਕਿ ਸ਼ਰਾਬ ਦਾ ਲੰਗਰ ਵਰਤਾਇਆ, ਪ੍ਰਸ਼ਾਦ ਵਰਤਾਇਆ, ਠੀਕ ਹੈ ਜੀ। ਤੇ ਇਹ ਇਤਿਹਾਸਿਕ ਜਗ੍ਹਾ ਤੇ ਵੀਡੀਓ ਨੂੰ ਚਲੋ ਤੁਸੀਂ ਅੱਗੇ ਵੇਖੋ ਤੇ ਇੰਜੋਏ ਕਰੋ ਜੀ। ਇਹ ਇਤਿਹਾਸ ਸੀ ਬਾਬਾ ਰੋਡਾ ਸ਼ਾਹ ਜੀ ਦਾ। ਨਾ ਇੱਥੇ ਤੁਸੀਂ ਵੇਖ ਸਕਦੇ ਹੋ, ਇੱਧਰ ਸਾਡੀਆਂ ਬੀਬੀਆਂ ਨੇ ਹਾਰ ਪਾ ਤੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਗੱਡੀ ਨੂੰ, ਠੀਕ ਹੈ ਜੀ। ਬਾਕੀ ਪ੍ਰਸ਼ਾਦ ਲੈ ਕੇ ਪਹੁੰਚ ਗਏ ਆ। ਇੱਥੇ ਸਾਡੇ ਵੀਰ ਗਲਾਸੀਆਂ ਲੈ ਕੇ ਪਹੁੰਚ ਗਏ ਨੇ ਪ੍ਰਸ਼ਾਦ ਲੈਣ ਵਾਸਤੇ।
ਹਾਰ ਪਾਇਆ ਕਿੱਥੋਂ ਦਾ ਭੱਜ ਕੇ ਗੱਡੀ ਨੇ। ਹੁਣ ਜਿਹੜੀਆਂ ਇੱਥੇ ਪਾਉਂਦੀਆਂ, ਉਹਨਾਂ ਦਾ ਨੀ ਮੈਨੂੰ ਪਤਾ। ਉੱਥੋਂ ਦੀ ਤੇਰੀ ਗੱਡੀ ਨੂੰ ਹਾਰ ਪਾਉਂਦੀ ਆਉਣ ਡਈ। ਫਿਲਮ ਵੀ ਬਣਾ ਕੇ ਮੱਥਾ ਵੀ ਟੇਕ ਕੇ ਆ ਕੇ।
ਉਹ ਗੱਡੀ ਦਾ ਮਾਲਕ ਹੋਵੇ।
ਨਹੀਂ, ਮੈਂ ਤਾਂ ਤੈਨੂੰ ਪੱਖੇ ਆ, ਤੂੰ ਦੇਣੇ ਮੈਨੂੰ।
ਓ ਯਾਰ, ਉਹ ਵੇ ਗੱਡੀ ਦਾ ਮਾਲਕ ਆ।
ਤੂੰ
ਅਰੇ ਆਉਂਦੇ, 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 ਆਉਂਦੇ।
ਬਾਬਾ ਜੀ, ਪ੍ਰਸ਼ਾਦ ਮਿਲ ਇੱਥੇ।
ਬਾਕੀ ਜੀ ਤੁਸੀਂ ਵੇਖ ਸਕਦੇ ਹੋ, ਇਹ ਵੀ ਇੱਕ ਇਤਿਹਾਸਿਕ ਜਗ੍ਹਾ, ਠੀਕ ਹੈ ਜੀ। ਅਸੀਂ ਨਸ਼ੇ ਨੂੰ ਪ੍ਰਮੋਟ ਨਹੀਂ ਕਰਦੇ, ਲੇਕਿਨ ਇਹ ਮੇਲਿਆਂ 'ਚੋਂ ਇੱਕ ਮੇਲਾ ਵਾ ਜਿੱਥੇ ਸ਼ਰਾਬ ਚੜ੍ਹਾਈ ਜਾਂਦੀ ਆ, ਠੀਕ ਹੈ ਜੀ। ਬਾਬੇ ਦੀ ਜਗ੍ਹਾ ਹੈ। ਇੱਥੇ ਲੋਕਾਂ ਦੀਆਂ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਲੋਕ ਸ਼ਰਾਬ ਚੜ੍ਹਾਉਂਦੇ ਨੇ ਆ ਕੇ। ਆਹ ਵੇਖੋ, ਇੱਥੇ ਵਰਤਾਈ ਜਾ ਰਹੀ ਹੈ ਸ਼ਰਾਬ, ਠੀਕ ਹੈ ਜੀ। ਵੇਖੋ ਜੀ, ਤੁਸੀਂ ਵੇਖ ਸਕਦੇ ਹੋ।
ਸਰਪੰਚਾ, ਕੀ ਹਾਲ ਵਾ? ਮਾਰਾਂਗੇ ਤੇਰੇ ਪਿੰਡਾਂ ਵੱਲ ਗੇੜਾ ਕਿਤੇ ਰਹੀ ਜ਼ਿੰਦਗੀ।
ਬਿਲਕੁਲ, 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 ਕਰੋ, ਕਰੋ, ਪ੍ਰਸ਼ਾਦ ਤੁਸੀਂ ਲਓ।
ਤੂੰ ਆਪ ਹੀ
ਲਓ, ਲਓ ਤੁਸੀਂ। ਇੱਥੇ ਸਾਡੇ ਸ਼ਰਧਾਲੂ ਪਹੁੰਚੇ ਨੇ ਜੋ ਕਿ, ਹਾਂਜੀ, ਹਾਂਜੀ, ਬਾਕੀ ਲੰਗਰ ਲੱਗਾ ਇੱਥੇ, ਠੀਕ ਹੈ ਜੀ। ਇਹ ਲੰਗਰ ਵਾ, ਇਹਨੂੰ ਗਲਤ ਨਾ ਸਮਝਿਓ, ਇਹ ਲੰਗਰ ਵਾ, ਠੀਕ ਹੈ ਜੀ। ਹਾਂਜੀ। ਆਹ ਵੇਖੋ ਵੀਰ ਆਪਣੇ ਸਾਹਮਣੇ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਬਾਕੀ ਧੰਨ ਧੰਨ ਬਾਬਾ ਰੋਡਾ ਸ਼ਾਹ ਜੀ। ਠੀਕ ਹੈ ਜੀ, ਠੀਕ ਹੈ ਜੀ। ਇਹ ਭਾਜੀ ਹੁਣੀ ਆਏ ਨੇ।
ਅਸੀਂ ਹੁਣ ਆ ਚੁੱਕੇ ਹਾਂ ਬਾਬਾ ਰੋਡਾ ਸ਼ਾਹ।
ਹਾਂਜੀ, ਹਾਂਜੀ।
ਅਸੀਂ ਹੁਣ ਸਭ ਨਤਮਸਤਕ ਹੋਣ ਲੱਗੇ ਹਾਂ ਬਾਬਾ ਜੀ ਦੇ।
ਹਾਂਜੀ, ਹਾਂਜੀ, ਹਾਂਜੀ।
ਤੇ ਬਹੁਤ ਸੰਗਤ ਆ, ਹਾਂਜੀ, ਜਿਹੜੀ ਪ੍ਰਸ਼ਾਦ ਲੈਣ ਨੂੰ ਤਰਸ ਰਹੀ ਹੈ।
ਹਾਂਜੀ, ਹਾਂਜੀ। ਬਾਕੀ ਤੁਸੀਂ ਵੇਖ ਸਕਦੇ ਹੋ, ਬੂਟ ਲਾਹ ਲਈਏ ਇੱਥੇ। ਇੱਧਰ ਲਾ ਲਓ ਇੱਥੇ।
ਪੂਰੀਆਂ ਹੁੰਦੀਆਂ ਨੇ, ਠੀਕ ਹੈ ਜੀ। ਤੇ ਬਾਕੀ ਤੁਸੀਂ ਵੇਖ ਸਕਦੇ ਹੋ ਜੀ, ਇੱਥੇ ਪ੍ਰਸ਼ਾਦ ਚੜ੍ਹਾਇਆ ਜਾਂਦਾ ਹੈ ਜੀ, ਠੀਕ ਹੈ ਜੀ। ਇੱਧਰ ਸਾਡੇ ਵੀਰ ਆਏ। ਯਾਨੀ ਕਿ ਅੱਜ ਤੋਂ ਮੇਲਾ ਜਿਹੜਾ ਸਟਾਰਟ ਵਾ ਜੀ ਇੱਥੇ, ਠੀਕ ਹੈ ਜੀ। ਲੋਕ ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ, ਜਿੱਦਾਂ ਤੁਹਾਨੂੰ ਮੈਂ ਕਿਹਾ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਉਹ ਲੋਕ ਸ਼ਰਧਾ ਪੂਰਵਕ ਇੱਥੇ ਆਪਣੀਆਂ ਸ਼ਰਾਬ ਲੈ ਤੇ ਮਤਲਬ ਸ਼ਰਾਬ ਲੈ ਕੇ ਚੜ੍ਹਾਉਂਦੇ ਨੇ, ਠੀਕ ਹੈ ਜੀ। ਸਾਹਮਣੇ ਤੁਸੀਂ ਵੇਖ ਸਕਦੇ ਹੋ ਜੀ। ਲੰਗਰ ਚੱਲਣ ਡਏ ਨੇ ਜੀ। ਆਹ ਸਾਡੀਆਂ ਬੀਬੀਆਂ ਸਾਹਮਣੇ ਵੇਖ ਸਕਦੇ ਹੋ। ਇਹ ਮੰਗਣ ਡਈਆਂ ਵਾ। ਮੈਂ ਵੀਡੀਓ ਪੂਰੀ ਬਣਾਉਣੀ ਹੈ, ਵੇਖ ਲਓ। ਆਹ ਵੀ ਸਾਡਾ ਵੀਰ ਆਉਣ ਲੱਗਾ, ਉਹ ਵੇ ਉੱਧਰ। ਆਹ ਵੀਰ, ਉਹ ਗੱਡੀ 'ਚ ਬਹਿ ਗਏ ਨੇ।
ਸਾਨੂੰ ਤੇ ਦੇ ਕੇ ਜਾ ਮੀਰਜ਼ਾਦਿਆਂ ਨੂੰ ਕੁਛ। ਰਾਜੀ ਦਾ ਮਾਲਕ ਨੇ ਲਾਏ ਭਾਗ।
ਜਾਣੀਆਂ ਹਾਰ ਦੀ ਵਧਾਈ ਇੱਧਰ
ਚੜ੍ਹਦੀ ਕਲਾ ਕਰੇ ਬਾਬਾ, ਤੰਦਰੁਸਤੀ ਬਖਸ਼ੇ।
ਮੇਰੀ ਸੁਣੋ ਗੱਲ।
ਹਾਂਜੀ।
ਦੇ ਕੇ ਜਾ ਮੀਰਜ਼ਾਦੇ। ਮੀਰਜ਼ਾਦੇ ਨੂੰ ਪਹਿਲਾਂ ਦੇ।
ਆ ਵੰਡ ਲੈਣਾ, ਕੋਈ ਗੱਲ ਨਹੀਂ।
ਇਹ ਉਧਰ ਵੀ ਦੇਣੇ ਈ ਓ ਸਾਰੇ, ਆਹ ਲੈ, 10-10 ਰੁਪਏ।
ਇੱਕ ਮਿੰਟ, ਅਸੀਂ 50 ਕਰ ਲੈਣਾ, 50 ਤੁਸੀਂ ਆਪਣੇ ਹੱਥੋਂ ਨਾ ਦੇ ਦਿਓ।
ਨਹੀਂ, ਨਹੀਂ, ਨਹੀਂ।
ਇੱਕ ਮਿੰਟ, ਗੱਲ ਸੁਣ, 10-10 ਸਾਨੂੰ।
ਨਹੀਂ, ਨਹੀਂ, ਮੈਂ 10-10 ਹੀ ਦੇਣੇ ਆ, ਤੁਸੀਂ ਇਹਨਾਂ ਨੂੰ ਦੇਣੇ ਜੇ।
ਨਹੀਂ, ਉਹਨਾਂ ਨੂੰ ਦੇਣਾ ਮੈਨੂੰ ਭਰਾ, ਗਲਤ ਗੱਲ ਈ। ਨਹੀਂ ਅੜਿਆ ਤੂੰ, ਨਹੀਂ ਅੜਿਆ ਤੂੰ, ਵੇਖ ਲੈ, ਇਸ ਤਰ੍ਹਾਂ ਨਾ ਕਰਕੇ ਜਾਵੀਂ, ਵੇਖ ਲੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਾਰੀਆਂ ਬਾਅਦ ਦੇਣ ਲੱਗੇ।
ਦੇ, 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 ਦੇ।
ਨਹੀਂ ਅੜਿਆ ਕਰਦੀਆਂ, ਮੈਂ
ਆ ਵੇਖ ਲੈ।
ਮੈਨੂੰ ਤੇ ਮਿਲਿਆ ਨਹੀਂ ਮੀਰਜ਼ਾਦੇ।
ਦੂਸਰੀਆਂ ਨੂੰ ਫੜਾ
ਮੇਰੀ ਗੱਲ ਸੁਣੋ। ਮੇਰੀ ਗੱਲ ਸੁਣ।
ਕੋਈ ਗੱਲ ਨਹੀਂ। ਹਾਂ, ਉਹ ਕੋਈ ਨਹੀਂ, ਛੱਡ ਦੋ, ਅਸੀਂ ਆ ਵੀ ਯਾਰ।
ਤੂੰ ਮੈਨੂੰ ਤੇ ਦੇ ਵਾ, ਗੱਲ ਕਰਕੇ ਜਾ।
ਉਹ ਸਾਡੇ ਵੀਰ।
ਕੇ ਜਾ ਵੇਖ ਲਾ, ਮੈਂ ਕਦੋਂ ਦੀ ਤੇਰੇ ਮਗਰ ਲੱਗੀ ਹੋਵੇ ਨਾ।
ਯਾਰ, ਮੈਂ ਦੇ ਤੇ।
ਨਹੀਂ ਵੇਲਾ ਕੇ ਜਾ। ਅਰੇ ਲਿਆ, ਮੈਨੂੰ ਦੇ ਕੇ ਜਾ ਦਿੱਤਾ ਹੀ।
ਚੱਲ ਦੇ ਦੇ, 150 ਰੁਪਏ ਦੇ।
ਹੈ ਨਹੀਂ ਮੇਰੇ ਕੋਲ। ਘਰ ਮੈਂ ਝੂਠ ਮਾਰਦਾ, ਤੇ ਤੇਰੀ ਗੱਡੀ ਨੂੰ ਪਹਿਲਾਂ ਹਾਰ ਪਾਇਆ ਕਰੋ ਹੀ ਆਉਂਦਾ।
ਬਾਕੀ ਯਾਰ ਵੇਖ ਲੈ।
ਫੋਟੋ ਖਿੱਚੀ ਅੱਗੇ ਯਾਰ।
ਯਾਰ, ਮੇਰੀ ਗੱਲ ਸੁਣੀ, ਦੇ ਤੇ।
ਇੱਧਰ ਤੇ ਇੱਧਰ।